ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਪਾਵਾਂਗੇ, ਦੋ ਰੰਗਾਂ ਦੀ ਆ। ਇੱਕ ਸਲਾਈ 'ਚ ਹੀ ਬੁਣਤੀ ਬਣ ਜੂਗੀ, ਬਹੁਤ ਸੌਖੀ ਬੁਣਤੀ ਆ, ਸੋਹਣੀ ਵੀ ਬਹੁਤ ਲੱਗਦੀ ਆ। ਕਰਦੇ ਹਾਂ ਸ਼ੁਰੂ ਪਹਿਲੀ ਸਲਾਈ ਤੋਂ। ਸਿਰੇ ਤੇ ਆਪਾਂ ਦੋ ਪੁੱਠੇ ਪਾਵਾਂਗੇ, ਫਿਰ ਆਪਾਂ ਤਿੰਨ ਸਿੱਧੇ ਪਾਵਾਂਗੇ। ਤਿੰਨ ਸਿੱਧੇ ਪਾ ਕੇ ਜਿਹੜਾ ਤੀਜਾ ਕੁੰਡਾ ਬੁਣਿਆ ਸੀ ਆਪਾਂ, ਉਹ ਇਹਦੇ ਉੱਤੋਂ ਦੀ ਕੱਢ ਦਾਂਗੇ। ਫਿਰ ਆਪਾਂ ਤਿੰਨ ਸਿੱਧੇ ਬੁਣਾਂਗੇ। ਇੱਥੇ ਆਪਾਂ ਮੂਹਰੇ ਧਾਗਾ ਕਰਕੇ ਤਿੰਨ ਬੁਣਨੇ ਨੇ। ਜਿਹੜਾ ਪਿਛਲਾ ਕੁੰਡਾ ਉਹ ਆ ਦੋਵਾਂ ਦੇ ਉੱਤੋਂ ਦੀ ਟਪਾ ਦਾਂਗੇ। ਫਿਰ ਆਪਾਂ ਧਾਗਾ ਅੱਗੇ ਕਰਕੇ ਬੁਣਾਂਗੇ ਸਿੱਧੇ ਕੁੰਡੇ। ਜਿਹੜਾ ਤੀਜਾ ਕੁੰਡਾ ਸਭ ਤੋਂ ਪਹਿਲਾਂ ਬੁਣਿਆ ਸੀ ਸਿੱਧਾ, ਉਹ ਆ ਦੋਵਾਂ ਦੇ ਉੱਤੋਂ ਦੀ ਲੰਘਾਉਣਾ। ਫਿਰ ਆਪਾਂ ਧਾਗਾ ਅੱਗੇ ਕਰਕੇ ਇਸੇ ਤਰ੍ਹਾਂ ਹੀ ਸਾਰੀ ਸਿੱਧੀ ਸਿਲਾਈ ਪੈ ਜੂਗੀ। ਇਸ ਤਰ੍ਹਾਂ ਹੀ ਇਹ ਕੁੰਡਾ ਵਟਾਉਣਾ। ਇਹ ਆ ਗਈ ਆਪਣੀ ਪੁੱਠੀ ਸਿਲਾਈ। ਪੁੱਠੀ ਸਿਲਾਈ ਦੇ ਵਿੱਚ ਇਹ ਰੰਗ ਬਦਲਿਆ ਜਾਊਗਾ। ਜਿਹੜਾ ਪਹਿਲਾ ਰੰਗ ਆ ਉਹ ਨਹੀਂ, ਹੁਣ ਦੂਜਾ ਪਾਵਾਂਗੇ। ਸਾਰੀ ਸਿਲਾਈ ਪੁੱਠੀ 'ਚ ਆਪਾਂ ਰੰਗ ਬਦਲ ਕੇ ਪਲੇਨ ਹੀ ਬੁਣਨੀ ਆ ਸਾਰੀ ਸਿਲਾਈ। ਸਿੱਧੀ ਜਿਹੀ ਬੁਣਤੀ ਪੈਂਦੀ ਆ, ਬਹੁਤ ਸੋਹਣੀ ਬੁਣਤੀ ਆ, ਸੌਖੀ ਵੀ ਬਹੁਤ ਆ। ਦੇਖੋ, ਇਸ ਤਰ੍ਹਾਂ ਇਹ ਬੁਣਤੀ ਬਣਦੀ ਆ, ਇੱਕੇ ਸਿਲਾਈ ਦੇ ਵਿੱਚ ਬਣ ਜਾਂਦੀ ਆ। ਪੁੱਠੀ ਸਿਲਾਈ ਤਾਂ ਸਾਫ਼ ਪੈ ਜਾਂਦੀ ਆ ਦੂਜੇ ਰੰਗ ਦੀ। ਇਹ ਇਹਦੇ ਆਪਾਂ ਪੁੱਠੀ ਸਿਲਾਈ 'ਚ ਰੰਗ ਬਦਲਾਂਗੇ। ਸਿੱਧੀ ਸਿਲਾਈ ਆਪਾਂ ਤਿੰਨ ਸਿੱਧੇ ਬੁਣ ਕੇ ਪਿਛਲਾ ਕੁੰਡਾ ਉੱਤੋਂ ਦੀ ਟਪਾਉਣਾ, ਬਸ ਆਹੀ ਬੁਣਤੀ ਆ। ਉਹਦਾ ਆਪਾਂ ਵਲ ਪਾ ਲੈਣਾ, ਕੁੰਡਾ ਪੂਰਾ ਹੋ ਜਾਂਦਾ ਉੱਥੇ। ਆਪਣੇ ਚੈਨਲ ਦਾ ਨਾਮ ਹੈ ਬਾਵਾ ਫੈਮਲੀ ਸੱਤ ਸੌ ਛਿਆਸੀ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਭੈਣੋ। ਧੰਨਵਾਦ।